ਗੁਰੂ ਦੀ ਕਸਵੱਟੀ ਤੇ ਜਿਹੜਾ ਚੇਲਾ ਉਤਰਦਾ ਹੈ, ਪਰਖ ਤੇ ਉਤਰਦਾ ਹੈ, ਉਹ ਕੁਝ ਨਾ ਕੁਝ ਬਣ ਜਾਂਦਾ ਹੁੰਦਾ ਹੈ। ਜੇ ਚੇਲਾ ਗੁਰੂ ਦੀ ਕਸਵੱਟੀ ਨਾ ਝੱਲੇ, ਉਹ ਕੁਝ ਨਹੀਂ ਬਣਦਾ। ਜਿਹੜਾ ਸੋਨਾ ਉਠਾਲੀ ਵਿੱਚ ਪੈ ਕੇ ਪਿਘਲ ਜਾਂਦਾ ਹੈ, ਫਿਰ ਉਸ ਸੋਨੇ ਤੋਂ ਕੋਈ ਨਾ ਕੋਈ ਗਹਿਣੇ ਬਣ ਜਾਂਦੇ ਨੇ। ਤੇ ਜਿਹੜੀ ਲੱਕੜ ਦੇ ਵਿੱਚ ਆਰੀ ਫਿਰ ਜੇ, ਆਰਾ ਫਿਰ ਜੇ, ਉਸ ਲੱਕੜ ਤੋਂ ਕੋਈ ਨਾ ਕੋਈ ਗੁਰਮੁਖੋ ਫਰਨੀਚਰ ਤਿਆਰ ਹੋ ਜਾਂਦਾ ਹੈ। ਤੇ ਜਿਹੜੀ ਜ਼ਮੀਨ ਵਿੱਚ ਹਲ ਫਿਰ ਗਿਆ, ਉਹ ਜ਼ਮੀਨ ਦੇ ਵਿੱਚ ਕੁਝ ਨਾ ਕੁਝ ਪੈਦਾ ਹੋ ਸਕਦਾ ਹੈ। ਇਹ ਕਸਵੱਟੀ ਰੱਬ ਦੇ ਘਰ ਦੀ, ਜਿਹੜਾ ਉਹਦੀ ਕਸਵੱਟੀ ਤੇ ਪੂਰਾ ਉਤਰ ਗਿਆ, ਉਹ ਕੋਈ ਨਾ ਕੋਈ ਕੁਛ ਨਾ ਕੁਛ ਬਣ ਜ਼ਰੂਰ ਜਾਂਦਾ ਗੁਰਮੁਖੋ। ਪਰ ਉਹਦੀ ਕਸਵੱਟੀ ਤੇ ਉਤਰਨਾ, ਖਰਾ ਉਤਰਨਾ ਬੜਾ ਔਖਾ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਈ, ਰਾਮ ਕਸੌਟੀ ਸੋ ਸਹੈ। ਕੌਣ ਸਹੂਗਾ? ਜੋ ਮਰ ਜੀਵਾ।
ਹੋਏ।